ਵਿੱਚ ਲਗਾਤਾਰ ਵੱਧ ਰਹੀ ਗਰਮੀ ਨੇ ਲੋਕਾਂ ਦਾ ਜਿਉਣਾ ਮੁਸ਼ਕਲ ਕਰ ਦਿੱਤਾ ਹੈ। ਇੱਥੇ ਤਾਪਮਾਨ ਪੰਤਾਲੀ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ, ਜਿਸ ਕਾਰਨ ਦੁਪਹਿਰ ਵਰਗ ਵਿੱਚ ਵੀ ਹਾਲਾਤ ਜਿਹੜੇ ਕਿ ਕਰਫਿਊ ਵਰਗੇ ਬਣ ਜਾਂਦੇ ਨੇ। ਲੋਕ ਬੇਹੱਦ ਜ਼ਰੂਰੀ ਕੰਮ ਹੋਣ ਤੇ ਹੀ ਘਰੋਂ ਨਿਕਲਦੇ ਨੇ ਤੇ ਨੈਸ਼ਨਲ ਹਾਈਵੇ ਉੱਤੇ ਸਥਿਤ ਬੱਸ ਅੱਡਾ ਵੀ ਗਰਮੀ ਕਾਰਨ ਬੇਹੱਦ ਸੁੰਨਾ ਦਿਖਾਈ ਦਿੰਦਾ ਹੈ। ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਇੱਥੇ ਮੁਸ਼ਕਿਲ ਦੇ ਨਾਲ ਹੀ ਕੋਈ ਯਾਤਰੀ ਨਜ਼ਰ ਆਉਂਦਾ ਹੈ। ਦੂਜੇ ਪਾਸੇ ਮੰਡੀ ਅਤੇ ਹੋਰ ਵਪਾਰੀ ਇਲਾਕਿਆਂ ਦੇ ਵਿੱਚ ਵੀ ਗਾਹਕਾਂ ਦੀ ਭਾਰੀ ਕਮੀ ਦੇਖਣ ਨੂੰ ਮਿਲ ਰਹੀ ਹੈ, ਜਿਸ ਕਾਰਨ ਕਾਰੋਬਾਰ ਪ੍ਰਭਾਵਿਤ ਹੋ ਰਿਹਾ ਹੈ। ਤਾਂ ਸਥਾਨਕ ਲੋਕਾਂ ਦਾ ਮੰਨਣਾ ਹੈ ਕਿ ਸਾਰੇ ਹਾਲਾਤ ਕੁਦਰਤ ਦੇ ਨਾਲ ਕੀਤੇ ਜਾ ਰਹੇ ਖਿਲਵਾੜ ਦਾ ਨਤੀਜਾ ਹੈ। ਵਾਤਾਵਰਣ ਵਿਦਵਾਨ ਵੀ ਕਹਿ ਰਹੇ ਨੇ ਕਿ ਵਾਧੂ ਤਪਸ਼ ਦੇ ਪਿੱਛੇ ਜਲਵਾਯੂ ਪਰਿਵਰਤਨ ਹੈ ਜਿਹੜਾ ਕਿ ਉਹ ਵੱਡਾ ਕਾਰਨ ਹੈ।
ਬਹੁਤ ਜ਼ਿਆਦਾ ਅਸਰ ਹੈ ਜੀ। ਦਸ ਕੁ ਵਜੇ ਤੱਕ ਲੋਕ ਨਿਕਲਦੇ ਨੇ ਤਕਰੀਬਨ, ਉਹ ਵੀ ਕੋਈ ਡਿਊਟੀ ਵਾਲਾ, ਕੋਈ ਬੈਂਕ ਵਾਲਾ, ਕੋਈ ਆਮ ਮਜਬੂਰੀ ਵਾਸਤੇ। ਉਸ ਤੋਂ ਬਾਅਦ ਤਾਂ ਇੱਥੇ ਐਂ ਲੱਗਦਾ ਜਿਵੇਂ ਕਰਫਿਊ ਲੱਗਿਆ ਹੁੰਦਾ। ਗਰਮੀ ਲੋ ਨਾ ਫੂਕੇ ਪਏ ਨੇ ਲੋਕ, ਕਿਉਂ ਧੁੱਪ ਦੇ ਵਿੱਚ ਬੇਹੋਸ਼ ਹੋਣ ਵਾਲਾ ਕੰਮ ਹੋਇਆ ਪਿਆ। ਆਮ ਬੰਦਾ, ਸਿਆਣਾ ਬੰਦਾ ਤਾਂ ਆਪਣੇ ਬੱਚਿਆਂ ਨੂੰ ਕਹਿੰਦਾ ਵੀ ਘਰੇ ਬੈਠ ਜਾਓ।
ਕਾਰੋਬਾਰ ਤੇ ਕਿੰਨਾ?
ਕਾਰੋਬਾਰ ਤਾਂ ਬੱਸਾਂ ਦਾ ਤਾਂ ਜਮਾਂ ਹੀ ਖਤਮ ਹੋਇਆ ਪਿਆ ਗਰਮੀ ਕਰਕੇ। ਚਾਰ ਵਜੇ, ਦਸ ਤੋਂ ਚਾਰ ਵਜੇ ਤੱਕ ਤਾਂ ਸਵਾਰੀ ਨਹੀਂ ਹੁੰਦੀ। ਤੁਸੀਂ ਬੱਸ ਅੱਡੇ ਹੀ ਦੇਖ ਲਓ, ਤਕਰੀਬਨ ਅੱਧ ਨਾਲੋਂ ਵੱਧ ਬੱਸਾਂ ਗਿਆਰਾਂ ਵੱਜਣ ਵਾਲੇ ਨੇ ਖੜ ਚੁੱਕੀਆਂ ਨੇ। ਗੇੜਾ ਪਹਿਲਾ ਗੇੜਾ ਲਾ ਕੇ ਦੁਪਹਿਰ ਦਾ ਗੇੜੇ ਨਹੀਂ ਲਾਉਂਦੀਆਂ ਗੱਡੀਆਂ। ਡੀਜ਼ਲ ਵੀ ਨਹੀਂ ਪੂਰਾ ਹੋ ਰਿਹਾ, ਸੌ ਰੁਪਏ ਲੀਟਰ ਡੀਜ਼ਲ।
ਤੇ ਤੇ ਪਹਿਲੇ ਪਿਛਲੇ ਸਾਲਾਂ ਦੇ ਕਦੇ ਇੱਦਾਂ ਕਹਿ ਦੇਖਿਆ?
ਨਹੀਂ, ਇੰਨਾ ਨਹੀਂ ਜੀ। ਹਰੇਕ ਸਾਲ ਗਰਮੀ ਵੱਧ ਰਹੀ ਆ। ਇਹਦੀ ਹੈਗੀ ਇੱਕ ਵਜ੍ਹਾ ਇਹੀ ਆ ਵੀ ਦਰਖਤ ਹੈ ਨਹੀਂ। ਹੁਣ ਪਟਿਆਲੇ ਤੋਂ ਸਰਹੰਦ ਰੋਡ ਬਣਿਆ, ਸਾਰੇ ਦਰਖਤ ਪਹਿਲਾਂ ਵੱਢੇ ਨੇ। ਹਾਲਾਂਕਿ ਉਹ ਬਚਾਏ ਜਾ ਸਕਦੇ ਕਿਸੇ ਤਰੀਕੇ ਨਾਲ ਗੌਰਮੈਂਟ। ਪਹਿਲਾਂ ਉਹ ਠੇਕੇਦਾਰ ਨੇ ਦਰਖਤ ਵੱਢ ਲਏ, ਸੜਕ ਅਜੇ ਦੋ ਤਿੰਨ ਸਾਲ ਲੱਗਣੇ ਨੇ ਬਣਨ ਨੂੰ। ਲੱਖਾਂ ਹੀ ਦਰਖਤਾਂ ਦੀ ਬਲੀ ਦੇ ਚੁੱਕੇ ਨੇ। ਸਰਕਾਰ ਨੂੰ ਚਾਹੀਦਾ ਵੀ ਦਰਖਤ ਸੜਕਾਂ ਤੇ ਦਰਖਤ ਹੋਣ।
ਬੱਸ ਸਟੈਂਡ ਤੇ ਕੋਈ ਪ੍ਰਬੰਧ ਹੈਗਾ ਲੋਕਾਂ ਨੂੰ ਜੋ ਪੱਖੇ ਲਈ ਜਾਂ ਗ-
ਨਹੀਂ, ਬ- ਬੱਸ ਅੱਡੇ ਦੇ ਅੰਦਰ ਤਾਂ ਹੈ। ਇੱਕ ਤਾਂ ਮੇਨ ਮਜਬੂਰੀ ਇੱਥੇ ਇਹੀ ਆ ਵੀ ਪਾਣੀ ਦਾ, ਠੰਡੇ ਪਾਣੀ ਦਾ ਵਾਟਰ ਕੂਲਰ ਕੋਈ ਨਹੀਂ ਹੈਗਾ ਏਡਾ ਬੱਸ ਅੱਡਾ। ਇੱਕ ਆ ਛੱਤ ਦੇ ਉੱਪਰ ਪੱਖੇ ਨਹੀਂ ਆਏ ਬਾਹਰ ਸਾਈਡ ਦੇ ਉੱਤੇ।
ਸੁਖਵਿੰਦਰ ਸਿੰਘ ਜੀ।
ਤੇ ਜਿਹੜੀ ਗਰਮੀ ਇੰਨੀ ਪੈ ਰਹੀ ਹੈ ਆਪਣੇ ਪੰਜਾਬ ਦੇ ਵਿੱਚ, ਖੰਨਾ 'ਚ ਕਿੰਨਾ ਕੁ ਅਸਰ ਹੈ?
ਬਹੁਤ ਗਰਮੀ ਦਾ ਅਸਰ ਹੈ ਆਪਣਾ ਜੀ। ਜਿੰਨਾ ਕਹਿ ਦਵੇਂ ਹੱਦੋਂ ਵੱਧ ਅਸਰ ਹੈ। ਆ ਦੇਖ ਲਓ, ਹੁਣ ਆਏ ਆ ਦਸ ਵਜੇ ਤੇ ਬਾਅਦ ਇੰਨੀ ਗਰਮੀ ਪੈਂਦੀ ਆ ਰਹੇ ਰੱਬ ਦਾ। ਆ ਜਿਹੜੇ ਦਰਖਤ ਵੱਢ ਹੋ ਰਹੇ ਆ, ਇਹਨਾਂ ਦੇ ਬਲੌ ਤੋਂ ਗਰਮੀ ਅਪ ਹੋਣੀ ਹੋਣੀ।
ਜਿਹੜੇ ਲੋਕ ਇੱਥੇ ਆਉਂਦੇ ਨੇ ਦਿਨ ਦੇ ਵਿੱਚ, ਉਹ ਕਿਹੋ ਜਿਹੇ ਹਾਲਾਤ ਨੇ?
ਬਹੁਤ ਬੁਰੇ ਹਾਲਾਤ ਹੈ।
ਕਾਰੋਬਾਰ ਤੇ ਕਿੰਨਾ ਕੁ ਅਸਰ ਪਿਆ?
ਹਾਂਜੀ।
ਕਾਰੋਬਾਰ ਤੇ ਕਿੰਨਾ ਕੁ ਅਸਰ ਪਿਆ?
ਬਹੁਤ ਅਸਰ ਹੈ ਜੀ ਕਾਰੋਬਾਰ ਤੇ, ਟਰਾਂਸਪੋਰਟ ਫੈਲ ਹੁੰਦੀ ਜਾ ਰਹੀ ਹੈ।
ਤੇ ਬੱਸ ਸਟੈਂਡ ਤੇ ਫੈਸਿਲਿਟੀ ਹੈਗੀ ਹੈ ਕੋਈ ਗਰਮੀ ਤੋਂ ਬਚਣ ਲਈ?
ਪਾਣੀ ਠੰਡੇ ਤੇ ਹੈ ਨਹੀਂ ਜੀ।
ਪੱਖੇ ਪੁੱਖੇ ਜਾਂ ਹੋਰ ਨਹੀਂ?
ਪੱਖੇ ਲੱਗੇ ਹੋਏ ਆ, ਕੋਈ ਇੱਧਰ ਨੂੰ ਹੱਲਦਾ, ਕੋਈ ਉੱਧਰ ਨੂੰ ਹੱਲਦਾ ਜੀ।
ਦਰਖਤ ਕਿੰਨੇ ਕੁ ਨੇ ਬੱਸ ਸਟੈਂਡ ਤੇ?
ਬੱਸ ਸਟੈਂਡ ਤੇ ਕੋਈ ਵੀ ਦਰਖਤ ਨਹੀਂ ਹੈਗਾ ਜੀ। ਇੱਕ ਆਹ ਦਰਖਤ ਹੈ ਜੀ, ਉਹ ਵੀ ਮੰਦਰ ਦੇ ਨਾਲ ਜੀ।
ਨਹੀਂ ਹੋਊਗੇ ਦਰਖਤ।
ਹੋਰ ਕੁਝ ਨਹੀਂ।
ਗੁਰਦੇਵ ਸਿੰਘ।
ਗਰਮੀ ਦਾ ਕਿੰਨਾ ਕੁ ਅਸਰ ਖੰਨਾ 'ਚ ਦੇਖਣ ਨੂੰ ਮਿਲ ਰਿਹਾ?
ਬਹੁਤ ਗਰਮੀ ਹੈ ਜੀ। ਪਰਸੋਂ ਅਠਤਾਲੀ ਸੀ, ਕੱਲ ਛਿਆਸਠ। ਤੇ ਆਟੋ ਡਰਾਈਵਰ ਆ ਮੈਂ, ਸਵਾਰੀ ਹੈ ਨਹੀਂ ਜਮਾਂ ਹੀ। ਗਰਮੀ ਕਰਕੇ ਲੋਕ ਨਿਕਲਦੇ ਨਹੀਂ ਪਏ ਬਾਹਰ। ਬੱਸਾਂ 'ਚ ਸਵਾਰੀ ਹੋਊਗੀ ਤਾਂ ਸਾਨੂੰ ਸਵਾਰੀ ਮਿਲਣੀ ਹੈ। ਬੱਸਾਂ ਹੀ ਖਾਲੀ ਨੇ। ਬੱਸ 'ਚ ਸਵਾਰੀ ਹੋਊਗੀ ਤਾਂ ਸਾਡੇ ਕੋਲ ਸਵਾਰੀ ਹੋਊਗੀ ਆਟੋ ਵਾਲਿਆਂ ਦੀ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਹਾਲਾਤ ਰਹਿੰਦੇ ਨੇ?
ਆਹ ਦੇਖ ਲਓ ਜੀ, ਦਸ ਵਜੇ ਤੋਂ ਸ਼ੁਰੂ ਹੋ ਗਿਆ ਕੰਮ, ਪੰਜ ਵਜੇ ਤੱਕ ਤਾਂ ਐਵੇਂ ਜਿਵੇਂ ਕਰਫਿਊ ਲੱਗ ਜਾਣਾ। ਪੰਜ ਵਜੇ ਤੋਂ ਬਾਅਦ ਥੋੜੀ ਜਿਹੀ ਹਲਚਲ ਜਿਹੀ ਹੁੰਦੀ ਹੈ ਵੀ ਦਸ ਵਜੇ ਤੋਂ ਪੰਜ ਵਜੇ ਤੱਕ, ਚਾਰ ਵਜੇ ਤੱਕ ਇੱਦਾਂ ਹੀ ਰਹਿਣਾ ਪੂਰੀ ਗਰਮੀ ਵਿੱਚ।
ਤੇ ਕੀ ਵਜ੍ਹਾ ਕੀ ਮੰਨਦੇ ਹੋ ਵੀ ਲਗਾਤਾਰ ਹਰ ਸਾਲ ਗਰਮੀ ਵੱਧਦੀ ਜਾ ਰਹੀ ਹੈ?
ਦਰਖਤ ਵੱਢੇ ਜਾ ਰਹੇ ਨੇ ਜੀ ਬਹੁਤ। ਆਹ ਪਟਿਆਲਾ ਰੋਡ ਖਾਲੀ ਕਰਤਾ ਜੀ।